ਹਾਂਜੀ ਬੇਟਾ, ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਅੱਜ ਦੀ ਇਸ ਵੀਡੀਓ ਵਿੱਚ ਬੇਟਾ ਆਪਾਂ ਜਮਾਤ ਦਸਵੀਂ ਲਈ ਮੈਥ ਵਿਸ਼ੇ ਦਾ ਜਿਹੜਾ ਪੇਪਰ ਹੈ ਪ੍ਰੀ ਬੋਰਡ, ਉਸ ਲਈ ਸੈਂਪਲ ਪੇਪਰ ਦਾ ਫਾਈਨਲ ਐਗਜ਼ਾਮ ਆਪਾਂ ਕਹਿ ਲਈਏ ਬੇਟਾ, ਉਸ ਲਈ ਸੈਂਪਲ ਪੇਪਰ ਆ ਜਿਹੜਾ ਉਹ ਹੱਲ ਕਰਾਂਗੇ। ਤਾਂ ਬੜੀ ਮਹੱਤਵਪੂਰਨ ਵੀਡੀਓ ਬੇਟਾ ਆਪਣੀ ਅੱਜ ਦੀ, ਕਿਉਂਕਿ ਬਹੁਤ ਜਲਦ ਤੁਹਾਡੇ ਫਾਈਨਲ ਐਗਜ਼ਾਮ ਵੀ ਸ਼ੁਰੂ ਹੋ ਰਹੇ ਆ ਅਤੇ ਪ੍ਰੀ ਬੋਰਡ ਵੀ ਹੋ ਰਹੇ ਆ ਬੇਟਾ। ਤਾਂ ਕਿਵੇਂ ਪੇਪਰ ਹੱਲ ਕਰਨਾ, ਕਿਹੋ ਜਿਹੇ ਕੁਐਸਚਨ ਆਉਣਗੇ, ਉਹ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ ਅੱਜ। ਪਹਿਲਾਂ ਪੈਟਰਨ ਨੂੰ ਦੇਖ ਲਈਏ। ਭਾਗ ਊੜਾ ਵਿੱਚ 30 ਕੁਐਸਚਨ ਹੋਣਗੇ, ਜਿਨ੍ਹਾਂ ਵਿੱਚੋਂ 16 ਬਹੁ ਵਿਕਲਪੀ, 7 ਖਾਲੀ ਥਾਵਾਂ, 7 ਸਹੀ ਗਲਤ ਹੋਣਗੇ। ਭਾਗ ਆੜਾ ਜਿਹੜਾ ਜ਼ਰੂਰੀ ਹੈ ਬੇਟਾ, 4 ਕੁਐਸਚਨ ਹੋਣਗੇ 2-2 ਅੰਕਾਂ ਦੇ। ਭਾਗ ਈੜੀ ਦੇ ਵਿੱਚ 6 ਕੁਐਸਚਨ ਹੋਣਗੇ 4-4 ਅੰਕਾਂ ਵਿੱਚ, ਜਿਹਦੇ ਵਿੱਚ 3 ਵਿੱਚ ਜਾਂ ਹੋਏਗੀ। ਅਤੇ ਭਾਗ ਸੱਸਾ ਵਿੱਚ 3 ਕੁਐਸਚਨ ਹੋਣਗੇ 6-6 ਅੰਕਾਂ ਵਾਲੇ, ਜਿਨ੍ਹਾਂ ਵਿੱਚ ਜਾਂ ਹੋਏਗੀ। ਠੀਕ ਹੈ ਬੇਟਾ, ਚਲੋ ਸਟਾਰਟ ਕਰਦੇ ਹਾਂ ਆਪਾਂ। ਪਹਿਲਾ ਪ੍ਰਸ਼ਨ ਹੈ, ਪੰਜਾਬੀ ਮੀਡੀਅਮ ਦੇ ਵਿੱਚ ਇਹ ਤਾਂ ਥੋੜ੍ਹਾ ਮੋਟਾ ਇੰਗਲਿਸ਼ ਮੈਂ ਤੁਹਾਨੂੰ ਨਾਲ ਹੀ ਦੱਸ ਦੂੰ ਬੇਟਾ, ਇੰਗਲਿਸ਼ ਮੀਡੀਅਮ ਵਾਲਿਆਂ ਲਈ। ਠੀਕ ਹੈ, ਪਹਿਲਾ ਹੈ, ਸਹੀ ਵਿਕਲਪ ਦੀ ਆਪਾਂ ਚੋਣ ਕਰਨੀ ਹੈ ਵੀ ਦਿੱਤੇ ਗਏ ਗੁਣਨਖੰਡ ਰੁੱਖ ਵਿੱਚ ਅਗਿਆਤ ਸੰਖਿਆ ਕੀ ਹੋਊ। ਠੀਕ ਹੈ, ਜਿਹੜਾ ਅਨਨੋਨ ਨੰਬਰ ਹੈ ਇਸ ਫੈਕਟਰ ਟਰੀ ਦੇ ਵਿੱਚ, ਉਹ ਆਪਾਂ ਦੱਸਣਾ ਕੀ ਹੋਏਗਾ। ਤਾਂ ਸਾਨੂੰ ਪਤਾ ਵੀ ਜਿਹੜੇ ਲਾਸਟ ਦੇ ਵਿੱਚ ਹੁੰਦੇ ਆ, ਉਹ ਦੋ ਫੈਕਟਰ ਹੁੰਦੇ ਆ, ਉਹਨਾਂ ਦੀ ਮਲਟੀਪਲੀਕੇਸ਼ਨ ਇੱਥੇ ਆਊਗੀ, ਉਹਨਾਂ ਦੀ ਗੁਣਾ ਇੱਥੇ ਆ ਜਾਊਗੀ। ਤਾਂ ਤੀਓ ਤੀਆ ਕਿੰਨਾ ਆ ਜੂ ਇੱਥੇ ਬੇਟਾ? 9 ਆ ਜਾਊਗਾ। ਤਾਂ ਸੀ ਆਪਸ਼ਨ ਇਹਦੇ ਲਈ ਸਹੀ ਬਣ ਜੂਗੀ। ਜੇਕਰ px ਬਰਾਬਰ ax ਦੀ 2 ਪਲੱਸ bx plus c ਇੱਕ ਦੋ ਘਾਤੀ ਬਹੁਪਦ ਹੈ, ਤਾਂ c ਵਟਾ a px ਦੀਆਂ ਸਿਖਰਾਂ ਨਾਲ ਕੀ ਸੰਬੰਧ ਆ ਵੀ ਇਹਦਾ? ਤਾਂ c ਵਟਾ a ਆ ਜਿਹੜਾ ਇਸ ਪੋਲੀਨੋਮੀਅਲ ਦਾ ਕੀ ਹੋਊਗਾ ਬੇਟਾ? ਪ੍ਰੋਡਕਟ ਆਫ ਜ਼ੀਰੋ, ਸਿਫਰਾਂ ਦਾ ਗੁਣਨਫਲ ਹੈ। C ਵਟਾ a ਸਿਫਰਾਂ ਦਾ ਗੁਣਨਫਲ ਹੈ। ਨੈਕਸਟ ਹੈ, ਦਿੱਤੇ ਗਏ ਚਿੱਤਰ ਵਿੱਚ y ਬਰਾਬਰ px ਦੇ ਆਲੇਖ ਵਿੱਚ ਸਿਫਰਾਂ ਦੀ ਗਿਣਤੀ ਕਿੰਨੀ ਹੈ? ਤਾਂ ਨੰਬਰ ਆਫ ਜ਼ੀਰੋ ਦੱਸਣੀ ਹੈ, ਕਿੰਨੀ ਗਿਣਤੀ ਹੈ ਬੇਟਾ? 1, 2, 3। ਕਿੰਨੀ ਗਿਣਤੀ ਹੈ? 3। X minus y ਬਰਾਬਰ 4, x plus y ਬਰਾਬਰ 14 ਦਾ ਹੱਲ ਹੈ। ਇਹਦਾ ਸੋਲੂਸ਼ਨ ਕੀ ਹੋਊਗਾ ਵੀ ਦੋ ਸੰਖਿਆਵਾਂ ਜਿਨ੍ਹਾਂ ਦੀ ਘਟਾ 4 ਹੋਵੇ, ਜੋੜ 14 ਬਣ ਜੇ। ਠੀਕ ਹੈ, ਕੀ ਬਣੂਗਾ? X 9 ਹੋਵੇ ਤੇ y 5 ਹੋਵੇ, 9 ਤੇ 5 14, 9 ਚ 5 ਕੱਢ ਦਾਂਗੇ 4। ਕਿਹੜੀ ਦੋ ਘਾਤੀ ਸਮੀਕਰਨ ਨਹੀਂ ਹੈ? ਠੀਕ ਹੈ, ਜੇ ਆਪਾਂ ਇਹਨੂੰ ਹੱਲ ਕਰਾਂਗੇ ਇਹ ਦੋ ਘਾਤੀ ਬਣ ਜੂਗੀ। ਠੀਕ ਹੈ, ਜੇ ਇਹਨੂੰ ਹੱਲ ਕਰਾਂਗੇ ਤਾਂ ਇਹ ਵੀ ਦੋ ਘਾਤੀ, x LCM ਲਵਾਂਗੇ, ਦੋ ਘਾਤੀ ਬਣ ਜੂਗੀ। ਇਹਦੇ ਵਿੱਚ ਵੀ x square ਜਦੋਂ ਇਹਨੂੰ ਇੱਧਰ ਲੈ ਜਾਂਗੇ ਰਹਿ ਜੂਗਾ, ਮਤਲਬ ਬਣ ਜੂਗੀ ਇਹ ਵੀ। ਜਿਹੜੀ ਇਹ ਬੇਟਾ ਜਦੋਂ ਆਪਾਂ x LCM ਲਵਾਂਗੇ, ਲਘੁੱਤਮ ਲਵਾਂਗੇ, ਤਾਂ ਇੱਧਰ x ਦੀ ਘਾਤ 3 ਬਣ ਜੂਗੀ, ਤਾਂ ਇਹ ਦੋ ਘਾਤੀ ਸਮੀਕਰਨ ਨਹੀਂ ਹੈ।
ਜੇਕਰ ਕਿਸੇ ਅੰਕ ਗਣਿਤਕ ਲੜੀ ਦੇ ਪਹਿਲੇ n ਪਦਾਂ ਦਾ ਜੋੜ SN ਹੈ, ਤਾਂ nਵਾਂ ਪਦ ਕੀ ਹੋਏਗਾ ਵੀ SN ਦੇ ਵਿੱਚੋਂ SN minus ਘਟਾ ਕੇ ਇਹ ਹੋਏਗਾ। ਉਸ ਤੋਂ ਬਾਅਦ ਹੈ, ਹੇਠਾਂ ਦਿੱਤੀਆਂ ਆਕ੍ਰਿਤੀਆਂ ਵਿੱਚੋਂ ਕਿਹੜੀ ਆਕ੍ਰਿਤੀ ਚੱਕਰ ਦੀ ਸਪਰਸ਼ ਰੇਖਾ ਨੂੰ ਦਰਸਾਉਂਦੀ ਹੈ? ਟੈਂਜੈਂਟ। ਟੈਂਜੈਂਟ ਕਿਹੜੀ ਦੇ ਵਿੱਚ ਦਰਸਾਇਆ ਹੋਇਆ ਵੀ ਸਪਰਸ਼ ਰੇਖਾ? ਤਾਂ ਉਹ ਕੀ 'ਚ ਦਿਖਾਇਆ? ਡੀ ਦੇ ਵਿੱਚ। ਦਿੱਤੇ ਗਏ ਚਿੱਤਰ ਦਾ ਅਧਿਐਨ ਕਰਕੇ ਸਹੀ ਕਥਨ ਚੁਣੋ। ਪਹਿਲਾਂ ਜਿਹੜੀ ਇੱਧਰੋਂ ਆਪਾਂ ਲੈਣੀ ਆ, ਪਹਿਲਾਂ ਆਪਾਂ ਇਹ ਦੇਖਣਾ ਵੀ ਕਿਹੜੀ ਤ੍ਰਿਭੁਜ ਕਿਹਦੇ ਸਮਰੂਪ ਹੈ। ਇੱਧਰੋਂ ਆਪਾਂ ਲੈ ਲੈਂਦੇ ਹਾਂ, ਜੇ ਆਪਾਂ ਇੱਧਰੋਂ ਲਈਏ ਬੇਟਾ, PQR ਲੈ ਲਈਏ, ਜੇ ਤ੍ਰਿਭੁਜ PQR, ਤਾਂ ਇਹ ਕਿਹਦੇ ਸਮਰੂਪ ਬਣੂਗੀ? PQR। ਆਪਾਂ ਐਵੇਂ ਗਏ ਹਾਂ, 12 ਤੋਂ 6 ਵਰਗਮੂਲ 3 ਚ ਗਏ ਹਾਂ, ਠੀਕ ਹੈ। ਤਾਂ ਆਪਾਂ ਇੱਧਰੋਂ ਕਿੱਧਰ ਜਾਵਾਂਗੇ? 6 ਤੋਂ 3 ਵਰਗਮੂਲ 3 ਜਾਵਾਂਗੇ, ਮਤਲਬ CBA, ਠੀਕ ਹੈ, CBA। ਤਾਂ ਦੇਖੋ ਹੁਣ ਕੋਣ P ਆ ਜਿਹੜਾ, ਉਹ ਕਿਹਦੇ ਬਰਾਬਰ, ਕਿਹਦੇ ਇਕੁਇਵਲੈਂਟ ਆਊਗਾ ਜਾਂ ਇਕੁਅਲ ਹੋਊਗਾ? ਦੇਖੋ, C ਦੇ। ਕੋਣ P ਬਰਾਬਰ ਕੋਣ C। ਕੋਸੀਕੈਂਟ 0, ਸਾਈਨ 0 0 ਹੁੰਦਾ, ਕੋਸੀਕੈਂਟ ਇਹਦਾ ਉਲਟ ਹੁੰਦਾ ਵੀ ਪਰਿਭਾਸ਼ਿਤ ਨਹੀਂ। ਥੀਟਾ ਦੇ ਕਿਸ ਮੁੱਲ ਲਈ ਸਾਈਨ ਥੀਟਾ ਕੋਸ ਥੀਟਾ ਦੇ ਇਕੁਅਲ ਹੋ ਜੂ ਬੇਟਾ? 45 ਡਿਗਰੀ ਲਈ। ਜੇਕਰ ਅਰਧਵਿਆਸੀ ਖੰਡ ਦਾ ਖੇਤਰਫਲ ਚੱਕਰ ਦੇ ਖੇਤਰਫਲ ਦਾ 1/6 ਹੋਵੇ, ਤਾਂ ਕੇਂਦਰੀ ਕੋਣ ਕਿੰਨਾ ਹੋਏਗਾ? ਠੀਕ ਹੈ, ਸੈਂਟਰਲ ਐਂਗਲ ਦੱਸਣਾ ਬੇਟਾ ਆਪਾਂ। ਤੇ ਜਿਹੜਾ ਖੇਤਰਫਲ ਹੈ, ਉਹ ਚੱਕਰ ਦੇ ਖੇਤਰਫਲ ਦਾ 1/6 ਹੈ, ਠੀਕ ਹੈ। ਤਾਂ ਆਪਾਂ ਨੂੰ ਪਤਾ ਵੀ ਕਿੰਨਾ ਹੁੰਦਾ ਇਹ ਥੀਟਾ, 360 ਇੰਟੂ ਪਾਈ ਆਰ ਸਕੁਅਰ। ਇਹਦਾ ਮੁੱਲ 1/6 ਆ। ਇਹਦਾ ਮੁੱਲ 1/6 ਕਦੋਂ ਹੋਊਗਾ? ਜਦ ਥੀਟਾ ਜਿਹੜਾ ਉਹ 60 ਡਿਗਰੀ ਹੋਊਗਾ, 60 ਡਿਗਰੀ ਹੋਊਗਾ, ਤਾਂ 1/6 ਫੇਰ ਹੀ ਬਣੂਗਾ। ਤਾਂ ਇਸ ਲਈ ਕਿੰਨਾ ਹੋਊਗਾ? 60। 7 ਸੈਂਟੀਮੀਟਰ ਭੁਜਾ ਵਾਲੇ ਘਣ ਵਿੱਚੋਂ ਉਸਦੀ ਵੱਡੀ ਉਚਾਈ ਵਾਲਾ ਇੱਕ ਸ਼ੰਕੂ ਕੱਟਿਆ ਜਾਂਦਾ ਹੈ, ਤਾਂ ਸ਼ੰਕੂ ਦੀ ਉਚਾਈ ਕਿੰਨੀ ਹੋਊਗੀ? ਜੇ 7 ਸੈਂਟੀਮੀਟਰ ਉਸਦੀ ਉਚਾਈ ਹੈ, ਤਾਂ ਸ਼ੰਕੂ ਦੀ ਉਚਾਈ ਵੀ ਉਸੇ ਹਿਸਾਬ ਨਾਲ ਕਿੰਨੀ ਹੋ ਸਕਦੀ ਹੈ? ਵੱਧ ਤੋਂ ਵੱਧ 7 ਸੈਂਟੀਮੀਟਰ। ਸਮਾਨ ਅਰਧ ਵਿਆਸ ਤੇ ਸਮਾਨ ਉਚਾਈ ਵਾਲੇ ਵੇਲਣ ਅਤੇ ਸ਼ੰਕੂ ਦੇ ਆਇਤਨ ਦਾ ਅਨੁਪਾਤ ਕੀ ਹੁੰਦਾ? ਪਹਿਲਾਂ ਵੇਲਣ ਦਾ ਜਿਹੜਾ ਆਇਤਨ ਹੁੰਦਾ, ਉਹ ਹੁੰਦਾ ਪਾਈ ਆਰ ਦੀ 2h। ਸ਼ੰਕੂ ਦਾ ਆਇਤਨ ਹੁੰਦਾ 1/3 ਪਾਈ ਆਰ ਦੀ 2h। Volume of cylinder, volume of cone ਆ ਕੈਂਸਲ ਹੋ ਗਿਆ, ਜਿਹੜਾ 3 ਉੱਪਰ ਚਲਾ ਜਾਏਗਾ ਬੇਟਾ, 3/1 ਬਣ ਜੂ, ਮਤਲਬ 3:1, 3:1। ਸੀ ਆਪਸ਼ਨ ਸਹੀ ਬਣ ਜੂਗੀ। ਇਹਨਾਂ ਅੰਕੜਿਆਂ ਵਿੱਚ ਬਹੁਲਕ ਦੱਸਣਾ, ਜਿਹੜਾ ਰਕਮ ਜ਼ਿਆਦਾ ਵਾਰ ਆਈ ਆ ਉਹ ਬਹੁਲਕ ਹੋਊ। 2 ਦੇਖੋ ਕਿੰਨੀ ਵਾਰ ਆਇਆ, 2 ਆਇਆ ਤਿੰਨ ਵਾਰ।
ਤਾਂ 2 ਇਹਦੇ ਵਿੱਚ ਕੀ ਆ ਗਿਆ? ਬਹੁਲਕ ਆ ਗਿਆ। ਹੇਠਾਂ ਦਿੱਤੀਆਂ ਸੰਖਿਆ ਵਿੱਚੋਂ ਕਿਹੜੀ ਸੰਖਿਆ ਕਿਸੇ ਘਟਨਾ ਦੀ ਸੰਭਾਵਨਾ ਨਹੀਂ ਹੋ ਸਕਦੀ? ਬਹੁਲਕ ਮੀਨਸ ਮੋਡ ਹੁੰਦਾ ਬੇਟਾ। ਨਹੀਂ ਹੋ ਸਕਦੀ ਸੰਭਾਵਨਾ ਕਿਹੜੀ ਨਹੀਂ ਹੋ ਸਕਦੀ? ਜਿਹੜੀ 1 ਤੋਂ ਵੱਧ ਗਈ। 3/2 ਆ ਜਿਹੜਾ, ਉਹ 1 ਤੋਂ ਵੱਧ ਗਿਆ ਨਾ, 1.5 ਹੋ ਗਿਆ, ਤਾਂ ਇਹ ਨਹੀਂ ਹੋ ਸਕਦੀ ਸੰਭਾਵਨਾ, ਇਹ ਪ੍ਰੋਬੇਬਿਲਿਟੀ ਨਹੀਂ ਹੋ ਸਕਦੀ। ਇੰਪੋਸੀਬਲ ਇਵੈਂਟ ਦੀ ਪ੍ਰੋਬੇਬਿਲਿਟੀ ਕਿੰਨੀ ਹੁੰਦੀ ਆ? ਅਸੰਭਵ ਘਟਨਾ ਦੀ ਸੰਭਾਵਨਾ, ਇੰਪੋਸੀਬਲ ਜਿਹੜਾ ਨਹੀਂ ਹੋ ਸਕਦਾ, ਹੈ ਨਾ, ਤਾਂ ਉਹਦੀ ਸੰਭਾਵਨਾ ਕਿੰਨੀ ਹੁੰਦੀ ਹੈ? 0। ਸਹੀ ਗਲਤ ਦੱਸਣੇ ਆ। ਵਰਗਮੂਲ 3 ਇੱਕ ਅਪਰਮੇਯ ਸੰਖਿਆ, ਆਹ ਪ੍ਰਮੇਯ ਸੰਖਿਆ ਨਹੀਂ ਹੈ, ਇਹ ਬਿਲਕੁਲ ਸਹੀ ਹੈ। ਰੈਸ਼ਨਲ ਨੰਬਰ ਇਹ ਨਹੀਂ ਹੈ, ਇਹ ਕਿਹੜਾ ਨੰਬਰ ਹੈ ਵੀ? ਇਰੈਸ਼ਨਲ ਨੰਬਰ ਹੈ, ਤਾਂ ਇਹ ਬਿਲਕੁਲ ਸਹੀ ਕਹਿ ਰਹੇ ਆ। ਨੈਕਸਟ ਹੈ, ਜੇਕਰ a1 ਬਟਾ a2 ਬਰਾਬਰ b1 ਬਟਾ b2 ਬਰਾਬਰ ਨਹੀਂ c1 ਬਟਾ c2 ਹੋਵੇ, ਤਾਂ ਇਹਦਾ ਵਿਲੱਖਣ ਹੱਲ ਹੁੰਦਾ ਹੈ, ਗਲਤ ਹੈ। ਜੇ ਕੰਡੀਸ਼ਨ ਹੁੰਦੀ ਹੈ ਵੀ ਤਾਂ ਲਾਈਨਜ਼ ਪੈਰਲਲ ਹੁੰਦੀਆਂ, ਉਹਨਾਂ ਦਾ ਕੋਈ ਸੋਲੂਸ਼ਨ ਨਹੀਂ ਹੁੰਦਾ। ਸਮਾਂਤਰ ਰੇਖਾਵਾਂ ਹੁੰਦੀਆਂ, ਕੋਈ ਹੱਲ ਨਹੀਂ ਹੁੰਦਾ। ਜੇ ਮੂਲ ਸਮਾਨ ਹੋਣ ਤਾਂ d greater than equal to 0 ਹੁੰਦਾ, ਗਲਤ ਹੈ। ਜੇ ਮੂਲ ਸਮਾਨ ਨੇ ਤਾਂ ਰੂਟ ਇਕੁਅਲ ਨੇ ਤਾਂ d equal to 0 ਹੁੰਦਾ, ਇਹ ਗਲਤ ਹੈ। ਚੱਕਰ ਦੇ ਅੰਦਰੂਨੀ ਬਿੰਦੂ ਤੋਂ ਚੱਕਰ ਦੀਆਂ ਦੋ ਸਪਰਸ਼ ਰੇਖਾਵਾਂ ਖਿੱਚੀਆਂ ਜਾ ਸਕਦੀਆਂ ਨੇ। ਚੱਕਰ ਦੇ ਅੰਦਰੂਨੀ ਬਿੰਦੂ ਤੋਂ ਚੱਕਰ 'ਤੇ ਕੋਈ ਸਪਰਸ਼ ਰੇਖਾ ਨਹੀਂ ਖਿੱਚੀ ਜਾ ਸਕਦੀ, ਇਹ ਗਲਤ ਹੈ। ਬਾਹਰੀ ਬਿੰਦੂ ਤੋਂ ਦੋ ਖਿੱਚੀਆਂ ਜਾ ਸਕਦੀਆਂ ਵੀ, ਐਕਸਟਰਨਲ ਪੁਆਇੰਟ ਲੈ ਲਈਏ, ਫਿਰ ਦੋ ਟੈਂਜੈਂਟ ਹੁੰਦੇ ਆ। P34 ਦੀ ਮੂਲ ਬਿੰਦੂ ਤੋਂ ਦੂਰੀ ਹੈ ਜਿਹੜੀ 5 ਇਕਾਈ ਹੈ, ਇਹ ਬਿਲਕੁਲ ਸਹੀ ਹੈ। ਕੋਣ A ਲਈ ਕਿਸੇ ਮੁੱਲ ਲਈ ਸਾਈਨ A 3/5 ਹੋ ਸਕਦਾ, ਇਹ ਵੀ ਬਿਲਕੁਲ ਸਹੀ ਹੈ। ਮੱਧਮਾਨ ਮੱਧਿਕਾ ਬਹੁਲਕ ਵਿੱਚ ਸੰਬੰਧ ਹੈ ਵੀ 3 ਬਹੁਲਕ ਬਰਾਬਰ 2 ਮੱਧਿਕਾ, ਮੱਧਿਕਾ ਪਲੱਸ 2 ਮੱਧਮਾਨ, ਇਹ ਗਲਤ ਹੈ। ਇਹ ਕੀ ਹੁੰਦਾ ਵੀ ਬਹੁਲਕ ਬਰਾਬਰ 3 ਮੱਧਿਕਾ ਮਾਈਨਸ 2 ਮੱਧਮਾਨ, ਠੀਕ ਹੈ, ਇਹ ਗਲਤ ਹੈ। ਆਪਾਂ ਜਾਣਦੇ ਹਾਂ ਨਾ, mode is equal to 3 median minus 2 mean, ਉਹ ਫਾਰਮੂਲਾ ਬੇਟਾ ਹੈ। ਖਾਲੀ ਥਾਂ ਭਰੋ। ਜੇਕਰ 6k ਸਮੀਕਰਨ ਦਾ ਹੱਲ ਹੈ ਤਾਂ k ਦਾ ਮੁੱਲ ਕੀ ਹੈ? ਤਾਂ 6 ਨੂੰ ਇੱਥੇ x ਦੀ ਥਾਂ 'ਤੇ ਭਰ ਦਾਂਗੇ, 18 ਬਣ ਜੂਗਾ। Y ਨੂੰ ਆਪਾਂ k ਭਰ ਲਈਏ, ਠੀਕ ਹੈ। K ਬਰਾਬਰ 22 ਮਾਈਨਸ 18, ਮਾਈਨਸ ਦਾ k ਹੈ। K ਬਰਾਬਰ ਮਾਈਨਸ k ਬਰਾਬਰ ਪਲੱਸ ਦਾ 4, k ਬਰਾਬਰ ਮਾਈਨਸ 4, ਠੀਕ ਹੈ। K minus 4 ਆ ਜਾਊਗਾ। ਤਾਂ ਇਸ ਵਿੱਚ ਅਗਲਾ ਨੈਕਸਟ ਟਰਮ ਦੱਸਣੀ ਹੈ ਵੀ ਕੀ ਆਊ? 2 7 12, ਕਿੰਨੇ ਦਾ ਡਿਫਰੈਂਸ ਹੈ ਬੇਟਾ? 5 ਦਾ। 2 ਤੇ 5 7 ਤੇ 5 12 ਤੇ 5 17। ਅੱਗੇ ਜੇ LM parallel QR ਹੈ ਤਾਂ PM ਕਿੰਨਾ ਹੋਊਗਾ? ਦੇਖੋ ਇੱਥੇ ਕਿਹੜੀ ਥਿਉਰਮ ਲੱਗ ਜੂਗੀ?
ਥੇਲਸ 4/8 x ਬਟਾ 6, ਤਾਂ 4 ਦੂਣੀ 8, 3 ਦੂਣੀ 6, 3 ਆ ਜੂ ਇੱਥੇ ਵੀ। ਜੇ RS ਦਾ ਮੱਧ ਬਿੰਦੂ M ਹੈ, RS ਹੈ, ਇਸ ਦਾ ਜਿਹੜਾ ਮੱਧ ਬਿੰਦੂ ਆ ਉਹ M ਹੈ ਵੀ, ਤਾਂ RM ਤੇ SM ਦਾ ਅਨੁਪਾਤ ਕੀ ਹੋਊਗਾ? 1:1 ਹੋਊਗਾ। ਚੱਕਰੀ ਖੰਡ ਦਾ ਖੇਤਰਫਲ ਹੁੰਦਾ ਜਿਹੜਾ, ਉਹ ਅਰਧਵਿਆਸੀ ਖੰਡ ਦਾ ਖੇਤਰਫਲ ਮਾਈਨਸ ਸੰਗਤ ਜਿਹੜੀ ਉਹਦੇ ਵਿੱਚ ਤ੍ਰਿਭੁਜ ਹੈ ਉਸ ਦਾ ਖੇਤਰਫਲ, ਠੀਕ ਹੈ। ਦੇਖੋ, ਇਸ ਦੇ ਵਿੱਚ ਆਹ ਚੱਕਰ ਦਾ ਖੰਡ ਹੈ, ਇਸ ਦਾ ਖੇਤਰਫਲ ਜੇ ਅਸੀਂ ਕੱਢਣਾ ਤਾਂ ਸਾਨੂੰ ਕੀ ਕਰਨਾ ਪਊ? ਠੀਕ ਹੈ, ਇਸ ਅਰਧਵਿਆਸੀ ਖੰਡ ਦੇ ਖੇਤਰਫਲ ਵਿੱਚੋਂ ਆਹ ਤ੍ਰਿਭੁਜ ਦਾ ਖੇਤਰਫਲ ਮਾਈਨਸ ਕਰਨਾ ਪਊਗਾ, ਠੀਕ ਹੈ, ਐਵੇਂ ਬਣੂਗਾ ਇਹ। ਗੋਲੇ ਦੀ ਕੁੱਲ ਸਤ੍ਹਾ ਦਾ ਖੇਤਰਫਲ, ਗੋਲੇ ਦੀ ਇੱਕੋ ਹੀ ਸਤ੍ਹਾ ਹੁੰਦੀ ਹੈ ਵੀ, ਉਸ ਦਾ ਖੇਤਰਫਲ ਆ ਜਿਹੜਾ ਉਹ ਕਿੰਨਾ ਹੁੰਦਾ? 4 ਪਾਈ ਆਰ ਦੀ 2। ਜੇਕਰ ਕਿਸੇ ਮੈਚ ਵਿੱਚ ਇੱਕ ਖਿਡਾਰੀ ਦੇ ਜਿੱਤਣ ਦੀ ਸੰਭਾਵਨਾ 0.6 ਹੈ ਤਾਂ ਉਸਦੇ ਵਿਰੋਧੀ ਖਿਡਾਰੀ ਦੇ ਹਾਰਨ ਦੀ ਸੰਭਾਵਨਾ ਕੀ ਹੋਏਗੀ? ਹੁਣ ਦੇਖੋ, ਇੰਪੋਰਟੈਂਟ ਹੈ ਇਹ। ਇੱਕ ਖਿਡਾਰੀ ਦੇ ਜਿੱਤਣ ਦੀ ਸੰਭਾਵਨਾ ਇਹ, ਮਤਲਬ ਦੂਜੇ ਦੇ ਇਹ ਕਾਹਦੀ ਸੰਭਾਵਨਾ ਵੀ? ਹਾਰਨ ਦੀ ਸੰਭਾਵਨਾ ਹੈ। ਤਾਂ ਇਹ ਕਿੰਨੀ ਹੋਊਗੀ? 0.62 ਹੀ ਹੋਏਗੀ। ਉਸ ਤੋਂ ਬਾਅਦ ਦੋ ਦੋ ਅੰਕਾਂ ਵਾਲੇ ਬਿਲਕੁਲ ਸਿੰਪਲ ਆ ਵੀ, ਮਮਸਵਾ ਦਿੱਤਾ ਹੈ, ਲਸਵਾ ਪਤਾ ਕਰਨਾ। ਉਸ ਤੋਂ ਬਾਅਦ ਪੋਲੀਨੋਮੀਅਲ ਲਿਖਣੀ ਹੈ, ਸਿਫਰਾਂ ਦਾ ਜੋੜ ਤੇ ਗੁਣਾ ਤੁਹਾਨੂੰ ਦਿੱਤੀ ਹੋਈ ਹੈ, sum of zero, product of zero given ਨੇ, ਇਹ ਵੀ ਬਿਲਕੁਲ ਸਿੰਪਲ ਹੈ। ਅਰਧਵਿਆਸੀ ਖੰਡ ਦਾ ਪਤਾ ਕਰਨਾ, ਏਰੀਆ ਆਫ ਸੈਕਟਰ ਪਤਾ ਕਰਨਾ, ਆਪਾਂ ਨੂੰ ਕੋਲ ਫਾਰਮੂਲਾ ਹੁੰਦਾ ਬੇਟਾ ਥੀਟਾ upon 360 into pi r square, ਭਰ ਦਾਂਗੇ। ਉਸ ਤੋਂ ਬਾਅਦ ਪ੍ਰੋਬੇਬਿਲਿਟੀ ਚੋਂ 52 ਪੱਤਿਆਂ ਦੀ ਤਾਸ਼ ਵਿੱਚੋਂ ਪੱਤਾ ਬਾਹਰ ਕੱਢਿਆ ਗਿਆ ਹੈ, ਦੱਸੋ ਵੀ ਲਾਲ ਰੰਗ ਦਾ ਬਾਦਸ਼ਾਹ ਹੋਊਗਾ। ਦੋ ਬਾਦਸ਼ਾਹ ਹੁੰਦੇ ਆ ਲਾਲ ਰੰਗ ਦੇ, ਠੀਕ ਹੈ, ਕਿੰਗ ਆਫ ਰੈੱਡ ਕਲਰ, ਤਾਂ 2/52, 1/26। ਹੁਕਮ ਦਾ ਪੱਤਾ ਹੋਊ, 13 ਪੱਤੇ ਹੁੰਦੇ ਆ, 13/52 ਮਤਲਬ 1/4। ਇਹ ਸੌਖੇ ਆ ਕੁਐਸਚਨ ਸਾਰੇ। ਉਸ ਤੋਂ ਬਾਅਦ ਬਈ ਨੇਚਰ ਆਫ ਰੂਟ ਦੱਸੋ ਤੇ ਉਹਨਾਂ ਨੂੰ ਫਾਈਂਡ ਕਰੋ, ਠੀਕ ਹੈ। ਪਹਿਲਾਂ ਇਸ ਨੂੰ ਹੱਲ ਕਰੋ, ਫਿਰ ਪਹਿਲਾਂ ਡਿਸਕ੍ਰਿਮੀਨੈਂਟ ਕੱਢ ਕੇ ਦੱਸਾਂਗੇ ਨੇਚਰ, ਠੀਕ ਹੈ, ਫਿਰ ਹੱਲ ਕਰਾਂਗੇ। ਅੰਕ ਗਣਿਤ ਲੜੀਆਂ ਦੇ ਵਿੱਚੋਂ ਦੋ ਕੁਐਸਚਨ ਨੇ ਜਾਂਚ ਬੇਟਾ, ਸਿੰਪਲ ਨੇ ਇਹ ਵੀ। ਉਸ ਤੋਂ ਬਾਅਦ ਰੇਖਾ ਖੰਡ ਨੂੰ ਤਿੰਨ ਸਮਾਨ ਭਾਗਾਂ ਵਿੱਚ ਵੰਡਣ ਵਾਲੇ ਬਿੰਦੂ। ਹੁਣ ਮੰਨ ਲਓ ਇਹ ਏ ਬੀ ਰੇਖਾ ਖੰਡ ਹੈ, ਤਾਂ ਦੋ ਬਿੰਦੂ ਹੋਣਗੇ ਨਾ ਜਿਹੜੇ ਇਹਨੂੰ ਤਿੰਨ ਸਮਾਨ ਭਾਗਾਂ 'ਚ ਵੰਡਣਗੇ, 1, 2, 3। ਤਾਂ ਇਹਨਾਂ ਨੂੰ ਅਸੀਂ ਪੀ ਕਿਊ ਲੈ ਲਾਂਗੇ। ਤਾਂ ਪਹਿਲੇ ਲਈ ਪੀ ਲਈ ਰੇਸ਼ੋ ਲੈ ਲਾਂਗੇ 1:2, ਕਿਊ ਲਈ ਰੇਸ਼ੋ ਲੈ ਲਾਂਗੇ 2:1। ਸੋਲਵ ਕਰ ਦਾਂਗੇ ਬੇਟਾ, ਸੈਕਸ਼ਨ ਫਾਰਮੂਲਾ ਲਾ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਆ ਵੀ ਆਪਣੀ ਬੁੱਕ ਦੇ ਵਿੱਚ ਐਗਜ਼ਾਮਪਲ ਹੈ, ਬਿਲਕੁਲ ਸਿੰਪਲ ਹੈ, ਜਾਂ ਫਿਰ ਇਹਦੀ ਜਾਂ ਦੇ ਵਿੱਚ ਇਹ ਵਾਲੀ, ਇਹ ਵੀ ਐਗਜ਼ਾਮਪਲ ਹੈ ਬੇਟਾ, ਸੌਖੀ ਹੈ ਇਹ ਵੀ। ਉਸ ਤੋਂ ਬਾਅਦ ਹੈ ਜ਼ਮੀਨ ਤੋਂ ਇਹ ਆ ਗਏ ਆਪਣੇ ਜਿਹੜੇ ਕੁਐਸਚਨ ਨੇ, ਐਪਲੀਕੇਸ਼ਨ ਆਫ ਟ੍ਰਿਗਨੋਮੈਟਰੀ ਦੇ ਵਿੱਚੋਂ ਤਿਕੋਣਮਿਤੀ ਦੇ ਕੁਝ ਉਪਯੋਗ, ਠੀਕ ਹੈ। ਇਹ ਵੀ ਸਾਰੇ ਬੁੱਕ ਦੇ ਵਿੱਚੋਂ ਨੇ, ਈਜ਼ੀ ਕੁਐਸਚਨ ਨੇ। ਪਹਿਲਾਂ ਬੇਟਾ ਡਾਇਗਰਾਮ ਬਣਾਉਣੀ ਆਉਣੀ ਚਾਹੀਦੀ ਹੈ, ਫਿਰ ਸੌਖਾ ਕੰਮ ਆ ਆਪਣਾ। ਇਹ ਆਪਣਾ ਸਤਹ ਦੇ ਖੇਤਰਫਲ ਦੇ ਵਿੱਚੋਂ ਆ ਗਿਆ, ਬਹੁਤ ਸਿੰਪਲ ਹੈ ਵੀ। ਛੇ ਛੇ ਅੰਕਾਂ ਵਾਲੇ ਪਹਿਲਾਂ ਦੱਸਣਾ ਵੀ ਸੰਗਤ ਹੈ ਜਾਂ ਨਹੀਂ, ਕੰਸਿਸਟੈਂਟ ਆ ਜਾਂ ਇਨਕਨਸਿਸਟੈਂਟ, ਫਿਰ ਹੱਲ ਕਰਨਾ ਵੀ ਜਿਸ ਕੰਸਿਸਟੈਂਟ ਹੈ। ਉਹਦੇ ਜਾਂ ਦੇ ਵਿੱਚ ਵੀ ਕੁਐਸਚਨ ਹੈ, ਜਾਂ ਫਿਰ 15ਵਾਂ ਕੁਐਸਚਨ ਆ ਗਿਆ ਆਪਣੇ ਕੋਲ ਥੇਲਸ ਥਿਅਰਮ, ਜਾਂ ਇਹਦੇ ਜਾਂ ਦੇ ਵਿੱਚ ਚੱਕਰ ਦੇ ਵਿੱਚੋਂ ਕੁਐਸਚਨ ਹੈ, ਬਿਲਕੁਲ ਸਿੰਪਲ ਹੈ ਵੀ। ਉਸ ਤੋਂ ਬਾਅਦ ਵੀ 16ਵੇਂ ਦੇ ਵਿੱਚ ਪਹਿਲਾ ਕੁਐਸਚਨ ਹੈ ਜਿਹਦੇ ਆਪਾਂ ਨੂੰ ਦਿੱਤੀ ਹੋਈ ਆ, ਇਹ ਮੱਧਕਾ ਪਤਾ ਕਰਨੀ ਹੈ, ਠੀਕ ਹੈ। ਮੀਡੀਅਨ ਆਪਾਂ ਫਾਈਂਡ ਕਰਨਾ ਵੀ, ਠੀਕ ਹੈ। ਪਹਿਲਾਂ ਇਹਨੂੰ ਰੈਗੂਲਰ ਕਰ ਲਾਂਗੇ, ਫਿਰ ਆਪਾਂ ਮੀਡੀਅਨ ਫਾਈਂਡ ਕਰਾਂਗੇ। 126 'ਤੇ ਖਤਮ ਹੋ ਗਿਆ ਨਾ, ਸ਼ੁਰੂ 127 'ਤੇ ਹੁੰਦਾ। ਪਹਿਲਾਂ ਕਿੱਥੋਂ ਕਰਾਂਗੇ? 117.5 ਤੋਂ 126.5। ਪਹਿਲੇ ਨੂੰ 0.5 ਘਟਾ ਦਾਂਗੇ, ਪਿਛਲੇ ਨੂੰ ਵਧਾ ਦਾਂਗੇ। ਅਗਲਾ ਫੇਰ 126.5 ਤੋਂ 135.5, ਐਵੇਂ ਕੰਟੀਨਿਊ ਕਰਦੇ ਜਾਵਾਂਗੇ। ਜਾਂ ਫਿਰ ਜੇ ਨਹੀਂ ਕਰਨਾ ਤੁਸੀਂ ਇੱਦਾਂ ਵੀ ਇਹਨੂੰ ਕਰ ਸਕਦੇ ਹੋ। ਨੈਕਸਟ ਹੈ ਮੱਧਮਾਨ ਪਤਾ ਕਰਨਾ ਵੀ, ਇਹ ਬਿਲਕੁਲ ਸਿੰਪਲ ਹੈ। ਤਾਂ ਇਸ ਤਰ੍ਹਾਂ ਆਪਾਂ ਇਹ ਕੁਐਸਚਨ ਆ ਜਿਹੜੇ ਕਰਨੇ ਸੀ ਬੇਟਾ, ਸਾਰੇ ਈਜੀ ਸੀ। Thank you.